ਸਿੱਖ ਧਰਮ ਇਦਾਂ ਦਾ ਧਰਮ ਆ ਜੀ ਕਿ ਸਾਰਿਆਂ ਵਾਸਤੇ ਸੋਚਦਾ ਜੀ, ਪਰ ਸਿੱਖ ਧਰਮ ਬਾਰੇ ਕੋਈ ਨਹੀਂ ਸੋਚਦਾ ਜੀ। ਸਰਕਾਰ ਨੇ ਨਾ ਧਿਆਨ ਪਹਿਲਾਂ ਦਿੱਤਾ ਜੀ ਤੇ ਨਾ ਹੁਣ ਹੀ ਦੇਣਾ ਜੀ, ਕਿਉਂਕਿ ਸਿੱਖ ਧਰਮ ਵਾਸਤੇ ਬਹੁਤ ਘੱਟ ਲੋਕ ਆ ਜਿਹੜੇ ਸੋਚਦੇ ਆ ਜੀ।
ਤਾਂ ਨਾ ਹੀ ਗਾਂਹ ਲੱਗਦਾ ਕੁਛ।
ਗੱਲ ਪੋਜੇਵਾਲ ਤਾਂ ਚਲੋ ਸੜਕ ਠੀਕ ਆ, ਉਸ ਤੋਂ ਅੱਗੇ ਜਾ ਕੇ ਕਰੀਏ, ਬਾਬਾ ਜੀ ਲੱਗੇ ਹੋਏ ਨੇ, ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ ਲੱਗੇ ਹੋਏ ਨੇ। ਸੜਕ ਸਰਕਾਰਾਂ ਕਿਉਂ ਨਹੀਂ ਇਸ ਵੱਲ ਧਿਆਨ ਦੇ ਰਹੀਆਂ?
ਸਰਕਾਰਾਂ ਦਾ ਤਾਂ ਤੁਹਾਨੂੰ ਪਤਾ ਹੀ ਆ ਜੀ, ਸਰਕਾਰਾਂ ਸੜਕਾਂ ਅੱਧੀਆਂ ਬਣਾਉਂਦੀਆਂ, ਅੱਧੀਆਂ ਛੱਡ ਜਾਂਦੀਆਂ ਵਿੱਚ ਜੀ। ਇਹ ਤਾਂ ਹੁਣ ਸਰਕਾਰਾਂ ਨੂੰ ਚਾਹੀਦਾ, ਮੇਨ ਤਾਂ ਸਰਕਾਰਾਂ ਦਾ ਕੰਮ ਆ, ਇਹ ਤਾਂ ਜਿਹੜੇ ਬਾਬਾ ਜੀ ਹੁਣੀ ਆਪ ਕੰਮ ਕਰਾਉਣ ਡਏ ਆ। ਇਹ ਤਾਂ ਮੇਨ ਤਾਂ ਕੰਮ ਬਾਬ ਇਹਨਾਂ ਦਾ ਹੀ ਆ, ਸਰਕਾਰਾਂ ਦਾ। ਇਹ ਤਾਂ ਹੁਣ ਸਰਕਾਰਾਂ ਨੂੰ ਚਾਹੀਦਾ। ਆਹ ਅੱਜ ਦੀ ਨਹੀਂ ਇਹ ਸੜਕ, ਅਸੀਂ ਹਰੇਕ ਸਾਲ ਆਈਦਾ, ਇਹ ਅੱਜ ਦੀ ਨਹੀਂ ਸੜਕ, ਇਹ ਬਹੁਤ ਚਿਰਾਂ ਦੀ ਸੜਕ ਆ ਜਿਹੜੀ ਇੱਦਾਂ ਹੀ ਖਰਾਬ ਆ। ਤਾਂ ਸਰਕਾਰਾਂ ਵੀ ਤਾਂ ਇੱਥੋਂ ਦੀ ਲੰਘਦੀਆਂ ਜਾਂਦੀਆਂ, ਉਹਨਾਂ ਨੂੰ ਵੀ ਚਾਹੀਦਾ। ਮੇਨ ਅਨੰਦਪੁਰ ਸਾਹਿਬ ਨੂੰ ਇਹ ਹੀ ਆ ਜਿਹੜੀ ਇੱਧਰੋਂ ਸਾਡੇ ਹੁਸ਼ਿਆਰਪੁਰ ਤੋਂ ਆਉਂਦੀ ਆ ਸੜਕ, ਤਾਂ ਉਹ ਮੇਨ ਤਾਂ ਇਹ ਮ, ਸਰਕਾਰਾਂ ਨੂੰ ਚਾਹੀਦਾ ਕਿ ਅੱਜ ਦੀ ਨਹੀਂ ਇਹ ਖਰਾਬ, ਇਹ ਜੀ ਮ- ਕਿਹੜਾ ਉਹਨਾਂ ਨੂੰ ਨਹੀਂ ਪਤਾ ਇਹ।
ਇਹ ਇਹ ਸਾਰਾ ਪੰਜਾਬ ਤਕਰੀਬਨ ਹੀ ਇਸ ਰਾਸਤੇ ਥਾਣੀ ਆਉਂਦਾ ਹੈ ਜੀ, ਤਾਂ ਇਸ ਵਾਸਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਆ, ਕਿਉਂਕਿ ਸਿੱਖ ਧਰਮ ਵਾਸਤੇ ਬਹੁਤ ਜ਼ਰੂਰੀ ਆ ਜੀ ਇੱਥੇ ਸੜਕ ਬਣਨੀ ਨਾ ਜੀ। ਤਾਂ ਬਾਕੀ ਮੈਂ ਜੀ ਬਾਹਰ ਵਾਲੀ ਸਾਈਡ ਰਹਿਣਾ ਜ਼ਿਆਦਾ, ਐਨ ਆਰ ਆਈ ਆ ਮੈਂ, ਤਾਂ ਇਹ ਦੇਖ ਕੇ ਦੁੱਖ ਆਉਂਦਾ ਕਿ ਸਰਕਾਰ ਇਹ ਕੰਮ ਕਿਉਂ ਨਹੀਂ ਕਰ ਰਹੀ। ਤਾਂ ਦੂਜੀ ਗੱਲ ਹੈ ਕਿ ਸਾਨੂੰ ਐਡਾ ਕੋਈ ਜ਼ਿਆਦਾ ਗਿਆਨ ਤਾਂ ਹੈ ਨਹੀਂ ਓ ਜੀ, ਤਾਂ ਆਪਾਂ ਤਾਂ ਬਹੁਤ ਛੋਟੇ ਜਿਹੇ ਬੰਦੇ ਆ ਜੀ, ਪਰ ਸਾਡੇ ਹਿਸਾਬ ਦੇ ਨਾਲ ਇਹ ਆ ਵੀ ਇੱਥੇ ਸਰਕਾਰ।